ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਜੀ, ਅੱਜ ਅਸੀਂ ਆਏ ਹਾਂ ਪਿੰਡ ਚੁਪਕੇ ਨੇੜੇ ਮਲੇਰਕੋਟਲਾ ਬਾਜੀ ਲਾਈਵ ਕਰਨ। ਅੱਜ ਆ ਜੀ ਬਾਜੀ ਸਾਂਝਾ ਪੀਜਨ ਕਲੱਬ ਕੁੱਪ ਕਲਾਂ ਦੀ ਵਰਲਡ ਕੱਪ ਲੀਗ ਮੁਕਾਬਲਾ। ਅੱਜ ਆਪਾਂ ਆਏ ਹਾਂ ਜੀ ਪਿੰਡ ਚੁਪਕੇ ਤੇ ਲਾਗੇ ਜੀ ਕਬੂਤਰਾਂ ਨੂੰ ਦੇਣ ਪਾਣੀ। ਦੇਖੋ, ਕਰੋ ਚੈੱਕ। ਆ ਲਓ ਜੀ, ਦੇਤਾ ਪਾਣੀ ਕਬੂਤਰ ਨੂੰ। ਤੇ ਕਹਿੰਦੇ ਦੇਖਦੇ ਹਾਂ ਅੱਜ ਕੀ ਬਣਦਾ, ਕੀ ਜੁੜਦਾ। ਆ ਲੱਗੇ ਹੋਏ ਨੇ ਜੀ ਪਾਣੀ ਦੇਣ। ਅੱਜ ਇੱਕ ਸੌ ਤੇਤੀ ਕਬੂਤਰ ਆਪਣੇ ਕੋਲੇ ਸ਼ਾਮਲ ਹੋਏ ਨੇ ਜੀ। ਇੱਕ ਸੌ ਤੇਤੀ ਕਬੂਤਰ ਲਿਖੇ ਨੇ ਜੀ ਅੱਜ ਪਿੰਡ ਚੁਪਕੇ। ਆਹ ਲਓ ਜੀ, ਦੇਤਾ ਉੱਲਾ। ਲਓ ਜੀ, ਕਰਾ ਕਰਾ ਚੈੱਕ। ਆਹ ਇੱਕ ਹੋਰ ਉੱਲਾ ਬਾਈ ਨੇ ਦੇਤਾ। ਲਓ ਜੀ, ਆਹ ਦੇਖੋ ਕਬੂਤਰ। ਇਹ ਆਹ ਕਰੋ ਬਾਈ ਨੇ ਸਾਈਡ ਤੇ। ਇਹ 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 ਆਹ ਚੱਕੋ ਜੀ ਇੱਕ ਹੋਰ ਉੱਲਾ। ਇਹ ਆ ਲਓ ਜੀ ਕਬੂਤਰ, ਇਹ ਬਹਿ ਗਿਆ ਜੀ। ਇਹ ਆ ਬਾਈ ਲੱਗੇ ਜੀ ਭੜਕਾਉਣ ਕਰਨੇ ਕਹਿੰਦੇ ਜੀ। ਆਹ ਚੱਕੋ ਉੱਲਾ, ਇਹ ਚੱਕੋ ਜੀ ਚੱਕੋ। ਆਹ ਦੇਖੋ ਬਾਈ ਨੇ ਦਿੱਤਾ। ਆਹ ਲਓ ਜੀ ਉੱਲਾ। ਲਓ ਜੀ, ਕਾਪੀ ਤੇ ਆਪਣੇ ਕੋਲੇ ਕਾਲਾ ਬਾਈ ਕੁੱਪ ਕਲਾਂ ਤੋਂ ਤੇ ਸਕੂਲ ਦੁੱਲਮਾ ਤੋਂ, ਤੇ ਨਾਲ ਨੇ ਆਪਣੇ ਮਾਸਟਰ ਸਿਕੰਦਰ ਸਰੋਜ ਜੀ, ਨਾਲ ਨੇ ਜੀ ਆਪਣੇ ਸੈਕਟਰੀ ਬਾਬਾ ਕੁੱਪ, ਤੇ ਸਾਰੇ ਕਲੱਬ ਮੈਂਬਰ ਨੇ ਜੀ ਆਪਣੇ। ਤੇ ਦੇਖੋ, ਤੇ ਵਧੀਆ ਨਾਮਵਰ ਖਿਡਾਰੀ ਪਹੁੰਚੇ ਨੇ। ਤੁਹਾਨੂੰ ਮਿਲਾਉਂਦੇ ਆ ਤੇ ਬਾਕੀ ਅਪਡੇਟ ਤੁਹਾਨੂੰ ਦਵਾਂਗੇ ਆਪਾਂ ਸਾਰੀ ਨਾਲ ਦੀ ਨਾਲ, ਤੇ ਸ਼ਾਮ ਨੂੰ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ। ਤੇ ਨਾਲ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਰੇ। ਬਾਕੀ ਤੁਸੀਂ ਲਾਈਵ ਦੇਖਦੇ ਰਹੋ, ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਸਾਰੀ, ਤੇ ਬਾਕੀ ਆਪਾਂ ਰਿਜ਼ਲਟ ਤੁਹਾਨੂੰ ਸ਼ਾਮ ਨੂੰ ਕਰਦੇ ਹਾਂ ਜੀ ਕਲੀਅਰ। ਤੇ ਜਿਵੇਂ ਜਿਵੇਂ ਆਪਣੇ ਅਪਡੇਟ ਹੋਊਗੀ ਨਾਲ ਦੀ ਨਾਲ ਤੁਸੀਂ ਲਾਈਵ ਚੈੱਕ ਕਰੀ ਜਾਇਓ।